ਸਤਿ ਸ਼੍ਰੀ ਅਕਾਲ ਜੀ, America News bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਅਮਰੀਕੀ ਅਦਾਲਤ ਨੇ ਲਿਆ ਵੱਡਾ ਫੈਸਲਾ, ਧਾਰਮਿਕ ਸਥਾਨਾਂ ਤੇ ਡੈਪੂਟੇਸ਼ਨ ਦੀ ਕਾਰਵਾਈ ਅਤੇ ਆਈਸ ਦੇ ਦਾਖਲੇ ਤੇ ਲਗਾਈ ਰੋਕ। ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਦੀ ਰਜਿਸਟ੍ਰੇਸ਼ਨ ਦੇ ਲਈ ਪ੍ਰਕਿਰਿਆ ਸ਼ੁਰੂ, ਰਜਿਸਟ੍ਰੇਸ਼ਨ ਨਾ ਕਰਵਾਉਣ ਵਾਲਿਆਂ ਖਿਲਾਫ ਹੋਵੇਗੀ ਸਖਤ ਕਾਰਵਾਈ, ਦੇਣੇ ਹੋਣਗੇ ਫਿੰਗਰਪ੍ਰਿੰਟ ਅਤੇ ਆਪਣਾ ਐਡਰੈਸ। ਟਰੰਪ ਦੇ ਜਿੱਤਣ ਤੋਂ ਬਾਅਦ ਵੀਹ ਫੀਸਦੀ ਟੁੱਟਿਆ ਬਿਟਕੁਆਇਨ, ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਆ ਰਹੀ ਹੈ ਗਿਰਾਵਟ, ਹਜ਼ਾਰਾਂ ਨਿਵੇਸ਼ਕਾਂ ਦਾ ਹੋ ਰਿਹਾ ਹੈ ਵੱਡਾ ਨੁਕਸਾਨ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅਮਰੀਕਾ ਦੇ ਵਿੱਚ ਧਾਰਮਿਕ ਸਥਾਨਾਂ ਤੇ ਆਈਸ ਦੇ ਵੱਲੋਂ ਕੀਤੀ ਜਾ ਰਹੀ ਰੇਡ ਅਤੇ ਅਮਰੀਕੀ ਫੈਡਰਲ ਅਦਾਲਤ ਨੇ ਅਸਥਾਈ ਤੌਰ ਤੇ ਇਸ ਤੇ ਰੋਕ ਲਗਾ ਦਿੱਤੀ ਹੈ। ਇਹ ਫੈਸਲਾ ਰਾਸ਼ਟਰਪਤੀ ਟਰੰਪ ਦੀ ਦੇਸ਼ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੀ ਨੀਤੀ ਦੇ ਲਈ ਇੱਕ ਹੋਰ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਅਮਰੀਕਾ ਦੀ ਫੈਡਰਲ ਅਦਾਲਤ ਨੇ ਟਰੰਪ ਦੀ ਡਿਪੋਰਟੇਸ਼ਨ ਨੀਤੀ ਨੂੰ ਲੈ ਕੇ ਇੱਕ ਵੱਡਾ ਫਰਮਾਨ ਜਾਰੀ ਕੀਤਾ ਹੈ। ਫੈਡਰਲ ਅਦਾਲਤ ਦੇ ਜੱਜ ਨੇ ਗਿਰਜਾ ਘਰਾਂ, ਗੁਰਦੁਆਰਿਆਂ ਅਤੇ ਹੋਰ ਧਾਰਮਿਕ ਸਥਾਨਾਂ ਤੇ ਇਮੀਗ੍ਰੇਸ਼ਨ ਅਤੇ ਕਸਟਮਸ ਇਨਫੋਰਸਮੈਂਟ ਏਜੰਟਾਂ ਦੇ ਦਾਖਲੇ ਤੇ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ। ਹੁਕਮਾਂ ਦੇ ਅਨੁਸਾਰ ਹੁਣ ਏਜੰਟ ਧਾਰਮਿਕ ਸਥਾਨਾਂ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਡਿਪੋਰਟੇਸ਼ਨ ਦੀ ਕਾਰਵਾਈ ਤਹਿਤ ਪ੍ਰਵਾਸੀਆਂ ਨੂੰ ਪਰੇਸ਼ਾਨ ਨਹੀਂ ਕਰ ਸਕਣਗੇ। ਇਹ ਫੈਸਲਾ ਰਾਸ਼ਟਰਪਤੀ ਟਰੰਪ ਦੀ ਦੇਸ਼ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੀ ਨੀਤੀ ਦੇ ਲਈ ਇੱਕ ਹੋਰ ਝਟਕਾ ਮੰਨਿਆ ਜਾ ਰਿਹਾ ਹੈ। ਮੈਰੀਲੈਂਡ ਦੇ ਵਿੱਚ ਯੂਐਸ ਡਿਸਟ੍ਰਿਕਟ ਜੱਜ ਚੁਆਂਗ ਨੇ ਹੋਮਲੈਂਡ ਸਿਕਿਉਰਿਟੀ ਵਿਭਾਗ ਅਤੇ ਉਸ ਦੇ ਵਿੰਗ ਆਈਸੀਆਈ ਨੂੰ ਹੁਕਮ ਦਿੱਤਾ ਹੈ ਕਿ ਉਹ ਕੁਏਕਰਸ, ਬੈਪਟਿਸਟ ਅਤੇ ਸਿੱਖਾਂ ਦੇ ਮਾਮਲੇ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਜਾਂ ਉਸ ਦੇ ਆਸ-ਪਾਸ ਇਮੀਗ੍ਰੇਸ਼ਨ ਇਨਫੋਰਸਮੈਂਟ ਕਾਰਵਾਈ ਨਾ ਕਰਨ। ਚੁਆਂਗ ਨੇ ਆਪਣੇ ਹੁਕਮ ਦੇ ਵਿੱਚ ਕਿਹਾ ਕਿ ਇਹ ਮੁੱਢਲੀ ਮਨਾਹੀ ਦੀ ਉਲੰਘਣਾ ਕਰਨ ਅਤੇ ਬਚਾਅ ਪੱਖ ਅਤੇ ਇਸ ਹੁਕਮ ਨਾਲ ਬੱਝੇ ਹੋਰ ਸਾਰੇ ਵਿਅਕਤੀਆਂ ਨੂੰ ਅਦਾਲਤ ਦੀ ਉਲੰਘਣਾ ਸਮੇਤ ਸਾਰੀਆਂ ਲਾਗੂ ਸਜ਼ਾਵਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਕਿਹਾ ਕਿ ਉਹਨਾਂ ਦਾ ਹੁਕਮ ਪ੍ਰਸ਼ਾਸਨਿਕ ਅਤੇ ਨਿਆਂਇਕ ਵਾਰੰਟ ਦੇ ਰਾਹੀਂ ਅਧਿਕਾਰਿਤ ਗ੍ਰਿਫਤਾਰੀਆਂ ਤੇ ਲਾਗੂ ਨਹੀਂ ਹੁੰਦਾ। ਰਿਪੋਰਟ ਦੇ ਮੁਤਾਬਕ ਕੁਏਕਰਸ ਦੇ ਨਾਂ ਨਾਲ ਪ੍ਰਸਿੱਧ ਰਿਲੀਜੀਅਸ ਸੁਸਾਇਟੀ ਆਫ ਫਰੈਂਡਸ ਤੇ ਸੱਤ ਲੱਖ ਪੰਜਾਹ ਹਜ਼ਾਰ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀ ਕੋਆਪਰੇਟਿਵ ਬੈਪਟਿਸਟ ਫੈਲੋਸ਼ਿਪ ਅਤੇ ਤੀਹ ਹਜ਼ਾਰ ਲੋਕਾਂ ਦੀ ਅਗਵਾਈ ਕਰਨ ਵਾਲੀ ਸਿੱਖ ਟੈਂਪਲ ਸੈਕਰਾਮੈਂਟੋ ਨੇ ਆਈਸੀਆਈ ਏਜੰਟਾਂ ਦੀ ਧਾਰਮਿਕ ਸਮਾਗਮਾਂ 'ਚ ਮੌਜੂਦਗੀ ਦਾ ਅਦਾਲਤ ਦੇ ਵਿੱਚ ਵਿਰੋਧ ਕੀਤਾ। ਧਾਰਮਿਕ ਸਮੂਹਾਂ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਵਕਾਲਤ ਸਮੂਹ ਡੈਮੋਕ੍ਰੇਸੀ ਫਾਰਵਰਡ ਦੇ ਚੇਅਰਮੈਨ ਸਕਾਈ ਪੈਰੀਮੈਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਦਹਾਕਿਆਂ ਤੋਂ ਅਮਰੀਕੀ ਸਰਕਾਰ ਨੇ ਮੰਨਿਆ ਕਿ ਕਿਸੇ ਵੀ ਵਿਅਕਤੀ ਦੀ ਇਮੀਗ੍ਰੇਸ਼ਨ ਸਥਿਤੀ ਜੋ ਵੀ ਹੋਵੇ, ਉਸ ਨੂੰ ਵਾਰੰਟ ਰਹਿਤ ਸਰਕਾਰੀ ਛਾਪੇ ਦੇ ਡਰ ਤੋਂ ਧਾਰਮਿਕ ਸਥਾਨਾਂ ਤੇ ਜਾਣ ਦਾ ਪੂਰਾ ਅਧਿਕਾਰ ਹੈ। ਉਹਨਾਂ ਕਿਹਾ ਕਿ ਅਸੀਂ ਇਸ ਗੈਰਕਾਨੂੰਨੀ ਅਤੇ ਨੁਕਸਾਨਦੇਹ ਨੀਤੀ ਨੂੰ ਸੀਮਤ ਕਰਨ ਦੇ ਲਈ ਕਾਰਵਾਈ ਕਰਨ ਦੇ ਲਈ ਅਦਾਲਤ ਦੇ ਧੰਨਵਾਦੀ ਹਾਂ। ਡੀ ਐਚ ਐਸ ਦੇ ਕਾਰਜਕਾਰੀ ਮੁਖੀ ਬੈਂਜਾਮਿਨ ਹਫਮੈਨ ਨੇ ਵੀਹ ਜਨਵਰੀ ਨੂੰ ਟਰੰਪ ਦੇ ਕਾਰਜਕਾਲ ਦੇ ਪਹਿਲੇ ਦਿਨ ਇੱਕ ਮੀਮੋ ਜਾਰੀ ਕੀਤਾ ਸੀ, ਜਿਸ ਵਿੱਚ ਬਾਈਡਨ ਪ੍ਰਸ਼ਾਸਨ ਦੇ ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਜੋ ਪੂਜਾ ਅਤੇ ਹੋਰ ਧਾਰਮਿਕ ਸਥਾਨਾਂ ਨੂੰ ਇਮੀਗ੍ਰੇਸ਼ਨ ਐਂਡ ਕਸਟਮਸ ਇਨਫੋਰਸਮੈਂਟ ਤੋਂ ਬਚਾਉਂਦੇ ਸਨ। ਹਫਮੈਨ ਨੇ ਇਨਫੋਰਸਮੈਂਟ ਅਧਿਕਾਰੀਆਂ ਨੂੰ ਆਮ ਗਿਆਨ ਦੀ ਵਰਤੋਂ ਦਾ ਨਿਰਦੇਸ਼ ਦਿੱਤਾ ਸੀ। ਹਾਲਾਂਕਿ ਮੁਕੱਦਮੇ ਵਿੱਚ ਦਲੀਲ ਦਿੱਤੀ ਗਈ ਸੀ ਕਿ ਸਿਰਫ ਆਮ ਗਿਆਨ ਤੇ ਆਧਾਰਿਤ ਕੋਈ ਵੀ ਸਰਕਾਰੀ ਨੀਤੀ ਪਹਿਲੀ ਸੋਧ ਤਹਿਤ ਸੰਘ ਦੀ ਸੁਤੰਤਰਤਾ ਦੀ ਗੈਰ ਸੰਵਿਧਾਨਕ ਉਲੰਘਣਾ ਹੈ। ਮੁਕੱਦਮੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਨੀਤੀ ਧਾਰਮਿਕ ਸੁਤੰਤਰਤਾ ਬਹਾਲੀ ਐਕਟ ਅਤੇ ਪ੍ਰਸ਼ਾਸਨਿਕ ਪ੍ਰਕਿਰਿਆ ਐਕਟ ਦਾ ਉਲੰਘਣ ਕਰਦੀ ਹੈ। ਟਰੰਪ ਪ੍ਰਸ਼ਾਸਨ ਨੇ ਅਮਰੀਕਾ ਚੋਂ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਦੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਿਹਾ ਕਿ ਜਿਹੜੇ ਲੋਕ ਖੁਦ ਅੱਗੇ ਨਹੀਂ ਆਉਣਗੇ, ਉਹਨਾਂ ਨੂੰ ਸਜ਼ਾ ਜਾਂ ਫਿਰ ਜੁਰਮਾਨਾ ਦਾ ਸਾਹਮਣਾ ਕਰਨਾ ਪਵੇਗਾ। ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਬਿਆਨ ਦੇ ਵਿੱਚ ਕਿਹਾ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿਣ ਵਾਲੇ ਹਰੇਕ ਵਿਅਕਤੀ ਨੂੰ ਰਜਿਸਟ੍ਰੇਸ਼ਨ ਕਰਵਾ ਕੇ ਫਿੰਗਰਪ੍ਰਿੰਟ ਅਤੇ ਆਪਣਾ ਪਤਾ ਦੇਣਾ ਹੋਵੇਗਾ। ਉਹਨਾਂ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਜਾਇਜ਼ ਠਹਿਰਾਉਂਦਿਆਂ ਗੁੰਝਲਦਾਰ ਇਮੀਗ੍ਰੇਸ਼ਨ ਅਤੇ ਕੌਮੀਅਤ ਐਕਟ ਦੀ ਇੱਕ ਧਾਰਾ ਦਾ ਹਵਾਲਾ ਦਿੱਤਾ ਹੈ, ਜੋ ਕਿ ਚੌਦਾਂ ਸਾਲ ਅਤੇ ਵੀ ਉਸ ਤੋਂ ਵੀ ਵੱਧ ਉਮਰ ਦੇ ਕਿਸੇ ਵੀ ਵਿਅਕਤੀ ਤੇ ਲਾਗੂ ਹੋਵੇਗੀ। ਇਹ ਐਲਾਨ ਅਜਿਹੇ ਸਮੇਂ ਦੇ ਵਿੱਚ ਹੋਇਆ ਜਦੋਂ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਲੋਕਾਂ ਨੂੰ ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਟਰੰਪ ਦੇ ਜਿੱਤਣ ਤੋਂ ਬਾਅਦ ਜਿਸ ਤਰ੍ਹਾਂ ਦੇ ਬਦਲਾਅ ਵੱਖ-ਵੱਖ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੇ ਨੇ, ਉਹ ਹੈਰਾਨੀਜਨਕ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਬਿਟਕੁਆਇਨ ਦੇ ਵਿੱਚ ਗਿਰਾਵਟ ਆ ਰਹੀ ਹੈ ਅਤੇ ਹੁਣ ਤੱਕ ਵੀਹ ਫੀਸਦੀ ਬਿਟਕੁਆਇਨ ਦੀ ਕੀਮਤ ਟੁੱਟ ਚੁੱਕੀ ਹੈ। ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਚੋਣ ਜਿੱਤਣ ਤੋਂ ਬਾਅਦ ਆਸਮਾਨ ਤੇ ਚੜ੍ਹਿਆ ਬਿਟਕੁਆਇਨ ਟਰੰਪ ਦੇ ਸੱਤਾ ਸੰਭਾਲਣ ਦੇ ਇੱਕ ਮਹੀਨੇ ਦੇ ਅੰਦਰ ਹੀ ਢੇਰੀ ਹੋ ਗਿਆ ਹੈ। ਮੰਗਲਵਾਰ ਨੂੰ ਬਿਟਕੁਆਇਨ ਦੀ ਕੀਮਤ ਵਿੱਚ ਅੱਠ ਫੀਸਦੀ ਗਿਰਾਵਟ ਵੇਖਣ ਨੂੰ ਮਿਲੀ ਅਤੇ ਇਹ ਸਤਾਸੀ ਹਜ਼ਾਰ ਇੱਕ ਸੌ ਤਿਰਾਸੀ ਡਾਲਰ ਪ੍ਰਤੀ ਬਿਟਕੁਆਇਨ ਤੇ ਪਹੁੰਚ ਗਈ। ਵੀਹ ਜਨਵਰੀ ਨੂੰ ਜਿਸ ਦਿਨ ਟਰੰਪ ਨੇ ਸੱਤਾ ਸੰਭਾਲੀ ਸੀ, ਉਸ ਦਿਨ ਬਿਟਕੁਆਇਨ ਦੀ ਕੀਮਤ ਇੱਕ ਲੱਖ ਨੌ ਹਜ਼ਾਰ ਇੱਕ ਸੌ ਚੌਦਾਂ ਦਸ਼ਮਲਵ ਅਠਾਸੀ ਡਾਲਰ ਦੇ ਆਲ ਟਾਈਮ ਹਾਈ ਤੇ ਪਹੁੰਚ ਗਈ ਸੀ, ਪਰ ਪਿਛਲੇ ਇੱਕ ਮਹੀਨੇ ਤੋਂ ਇਸ ਵਿੱਚ ਲਗਾਤਾਰ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ ਅਤੇ ਇਹ ਆਪਣੇ ਉੱਚਤਮ ਪੱਧਰ ਤੋਂ ਵੀਹ ਫੀਸਦੀ ਹੇਠਾਂ ਡਿੱਗ ਚੁੱਕੀ ਹੈ। ਜੇ ਭਾਰਤੀ ਰੁਪਏ ਦੇ ਸਬੰਧ ਵਿੱਚ ਬਿਟਕੁਆਇਨ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਵੀਹ ਜਨਵਰੀ ਨੂੰ ਬਿਟਕੁਆਇਨ ਦੀ ਕੀਮਤ ਪਚਾਨਵੇਂ ਲੱਖ ਚੌਦਾਂ ਹਜ਼ਾਰ ਪੰਜ ਸੌ ਇਕਹੱਤਰ ਰੁਪਏ ਸੀ, ਜੋ ਕਿ ਪੱਚੀ ਫਰਵਰੀ ਨੂੰ ਪਚੱਤਰ ਲੱਖ ਪਚੱਤਰ ਹਜ਼ਾਰ ਇੱਕ ਸੌ ਨੱਬੇ ਰੁਪਏ ਰਹਿ ਗਈ। ਜੇ ਕਿਸੇ ਭਾਰਤੀ ਨਿਵੇਸ਼ਕ ਨੇ ਪਿਛਲੇ ਮਹੀਨੇ ਇੱਕ ਬਿਟਕੁਆਇਨ ਖਰੀਦਿਆ ਹੋਵੇ ਤਾਂ ਉਸ ਦੇ ਨਿਵੇਸ਼ਕਾਂ ਨੂੰ ਲਗਭਗ ਵੀਹ ਲੱਖ ਰੁਪਏ ਦਾ ਘਾਟਾ ਪੈ ਚੁੱਕਿਆ ਹੈ ਅਤੇ ਕੀਮਤ 'ਚ ਗਿਰਾਵਟਾਂ ਅਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬਿਟਕੁਆਇਨ ਦੇ ਵਾਂਗ ਹੋਰ ਕ੍ਰਿਪਟੋ ਕਰੰਸੀ ਵਿੱਚ ਵੀ ਗਿਰਾਵਟ ਦਾ ਰੁਖ ਬਣਿਆ ਹੋਇਆ ਹੈ ਅਤੇ ਹਜ਼ਾਰਾਂ ਨਿਵੇਸ਼ਕ ਕ੍ਰਿਪਟੋ ਕਰੰਸੀ 'ਚ ਉੱਪਰਲੇ ਪੱਧਰ ਤੇ ਫਸ ਗਏ ਨੇ। ਅਮਰੀਕਾ 'ਚ ਰਾਸ਼ਟਰਪਤੀ ਚੋਣ ਦੇ ਨਤੀਜੇ ਪੰਜ ਨਵੰਬਰ ਨੂੰ ਆਏ ਸਨ। ਇਹਨਾਂ ਨਤੀਜਿਆਂ ਤੋਂ ਬਾਅਦ ਹੀ ਬਿਟਕੁਆਇਨ 'ਚ ਤੇਜ਼ੀ ਸ਼ੁਰੂ ਹੋ ਗਈ ਸੀ। ਪੰਜ ਨਵੰਬਰ ਨੂੰ ਇੱਕ ਬਿਟਕੁਆਇਨ ਲਗਭਗ ਸਤਾਹਠ ਹਜ਼ਾਰ ਅੱਠ ਸੌ ਡਾਲਰ ਤੇ ਸੀ ਅਤੇ ਟਰੰਪ ਦੇ ਸੱਤਾ ਸੰਭਾਲਣ ਦੇ ਵੀਹ ਦਿਨ ਯਾਨੀ ਕਿ ਵੀਹ ਜਨਵਰੀ ਤੱਕ ਬਿਟਕੋਇਨ ਦੀ ਕੀਮਤ ਵਿੱਚ ਬੱਤੀ ਹਜ਼ਾਰ ਡਾਲਰ ਦੀ ਤੇਜ਼ੀ ਦੇਖਣ ਨੂੰ ਮਿਲੀ, ਪਰ ਹੁਣ ਇਹ ਬਿਟਕੋਇਨ ਲਗਾਤਾਰ ਕਮਜ਼ੋਰ ਹੋ ਰਿਹਾ ਹੈ, ਜਿਸ ਨਾਲ ਨਿਵੇਸ਼ਕਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਹੈ। ਅਮਰੀਕਾ ਦੇ ਮੌਜੂਦਾ ਈ ਬੀ ਫਾਈਵ ਪ੍ਰਵਾਸੀ ਨਿਵੇਸ਼ਕ ਵੀਜ਼ਾ ਪ੍ਰੋਗਰਾਮ ਦੀ ਜਗ੍ਹਾ ਹੁਣ ਗੋਲਡ ਕਾਰਡ ਸਕੀਮ ਲੈ ਲਵੇਗੀ। ਇਸ ਦਾ ਟਰੰਪ ਐਲਾਨ ਕਰ ਚੁੱਕੇ ਨੇ, ਪਰ ਇਸ ਦੇ ਬਦਲੇ ਹੁਣ ਤੁਹਾਨੂੰ ਪੰਜ ਮਿਲੀਅਨ ਅਮਰੀਕੀ ਡਾਲਰ ਫੀਸ ਦੇਣੀ ਹੋਵੇਗੀ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਅਮਰੀਕਾ ਅਮੀਰ ਵਿਦੇਸ਼ੀਆਂ ਦੇ ਲਈ ਇੱਕ ਗੋਲਡ ਕਾਰਡ ਪੇਸ਼ ਕਰੇਗਾ, ਜਿਸ ਨਾਲ ਉਹਨਾਂ ਨੂੰ ਪੰਜ ਮਿਲੀਅਨ ਅਮਰੀਕੀ ਡਾਲਰ ਦੀ ਫੀਸ ਦੇ ਬਦਲੇ ਵਿੱਚ ਨਾਗਰਿਕਾਂ ਦੇ ਨਾਲ ਦੇਸ਼ ਦੇ ਵਿੱਚ ਰਹਿਣ ਅਤੇ ਕੰਮ ਕਰਨ ਦਾ ਅਧਿਕਾਰ ਮਿਲੇਗਾ। ਇੱਕ ਰਿਪੋਰਟ ਦੇ ਵਿੱਚ ਵਣਜ ਸਕੱਤਰ ਹਾਵਰਡ ਲੁਟਨਿਕ ਦਾ ਹਵਾਲਾ ਦਿੰਦੇ ਹੋਏ ਉਹਨਾਂ ਕਿਹਾ ਹੈ ਕਿ ਗੋਲਡ ਕਾਰਡ ਮੌਜੂਦਾ ਈ ਬੀ ਫਾਈਵ ਪ੍ਰਵਾਸੀ ਨਿਵੇਸ਼ਕ ਵੀਜ਼ਾ ਪ੍ਰੋਗਰਾਮ ਦੀ ਥਾਂ ਲਵੇਗਾ। ਲੁਟਨਿਕ ਦੇ ਮੁਤਾਬਕ ਉਹਨਾਂ ਨੂੰ ਬੇਸ਼ੱਕ ਜਾਂਚ ਵਿੱਚੋਂ ਲੰਘਣਾ ਪਵੇਗਾ, ਇਹ ਯਕੀਨੀ ਬਣਾਉਣ ਦੇ ਲਈ ਕਿ ਉਹ ਸ਼ਾਨਦਾਰ ਵਿਸ਼ਵ ਪੱਧਰੀ ਗਲੋਬਲ ਨਾਗਰਿਕ ਨੇ। ਟਰੰਪ ਨੇ ਐਲਾਨ ਓਵਲ ਦਫ਼ਤਰ ਵਿੱਚ ਮੀਡੀਆ ਦੀ ਉਪਲਬਧਤਾ ਦੇ ਦੌਰਾਨ ਕੀਤਾ, ਜਿੱਥੇ ਉਹਨਾਂ ਨੇ ਤਾਂਬਾ ਉਦਯੋਗ ਦੀ ਜਾਂਚ ਕਰਨ ਵਾਲੇ ਇੱਕ ਕਾਰਜਕਾਰੀ ਕਾਰਵਾਈ ਤੇ ਦਸਤਖਤ ਕੀਤੇ ਅਤੇ ਵੱਖ-ਵੱਖ ਵਿਸ਼ਿਆਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ। ਉਹਨਾਂ ਕਿਹਾ ਕਿ ਗੋਲਡ ਕਾਰਡਾਂ ਦੀ ਵਿਕਰੀ ਲਗਭਗ ਦੋ ਹਫ਼ਤਿਆਂ ਦੇ ਵਿੱਚ ਸ਼ੁਰੂ ਹੋ ਜਾਵੇਗੀ ਅਤੇ ਸੁਝਾਅ ਦਿੱਤਾ ਹੈ ਕਿ ਲੱਖਾਂ ਕਾਰਡ ਇਸ ਲਈ ਵੇਚੇ ਜਾ ਸਕਦੇ ਨੇ।
We're gonna be uh, selling uh, a gold card. You have a green card. This is a gold card. We're gonna be putting a price on that card of about five million dollars, and that's gonna give you green card privileges plus. It's gonna be a route to citizenship, and wealthy people will be coming into our country by buying this card. They'll be wealthy, and they'll be successful, and they'll be spending a lot of money and paying a lot of taxes and employing a lot of people. And if you add up the numbers, they're pretty good. As an example, a million cards would be worth five trillion dollars. five trillion.
Wow.
And if you sell ten million of the cards, that's a total of fifty trillion dollars. Well, we have thirty-five trillion in debt. That'd be nice. So we'll see. But, uh, it could be great. Maybe it will be fantastic. Uh, we have it all worked out from the legal standpoint. It's, uh, totally legal to do.
Trump ਨੇ ਕਿਹਾ ਕਿ ਕਾਨੂੰਨੀ ਦ੍ਰਿਸ਼ਟੀਕੋਣ ਤੋਂ ਅਜਿਹਾ ਕਰਨਾ ਪੂਰੀ ਤਰ੍ਹਾਂ ਨਾਲ ਕਾਨੂੰਨੀ ਹੈ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਰੂਸੀ ਕੁਲੀਨ ਵਰਗ ਕਾਰਡ ਖਰੀਦਣ ਦੇ ਯੋਗ ਹੋਣਗੇ, ਤਾਂ ਟਰੰਪ ਨੇ ਜਵਾਬ ਦਿੱਤਾ, ਹਾਂ, ਸੰਭਵ ਹੈ। ਮੈਂ ਕੁਝ ਰੂਸੀ ਕੁਲੀਨ ਵਰਗ ਨੂੰ ਜਾਣਦਾ ਹਾਂ ਜੋ ਬਹੁਤ ਚੰਗੇ ਲੋਕ ਨੇ। ਇਸ ਪ੍ਰੋਗਰਾਮ ਦੇ ਦੌਰਾਨ ਟਰੰਪ ਨੇ ਅਮਰੀਕਾ ਦੀ ਖਾੜੀ ਦੇ ਨਵੇਂ ਨਾਮਕਰਨ ਵਾਲੇ ਨਕਸ਼ੇ ਦੀ ਵੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਮੈਂ ਇਸ ਨੂੰ ਦੇਖ ਕੇ ਇਸ ਦੀ ਪ੍ਰਸ਼ੰਸਾ ਕਰ ਰਿਹਾ ਹਾਂ, ਮੇਰੀਆਂ ਅੱਖਾਂ ਭਰ ਗਈਆਂ ਨੇ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਕਹੋ ਟਰੰਪ ਟੁੱਟ ਗਏ ਅਤੇ ਰੋਣ ਲੱਗ ਪਏ।
ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਉਹ U S Agency for International Development ਦੇ ਨੱਬੇ ਫੀਸਦੀ ਤੋਂ ਵੱਧ ਵਿਦੇਸ਼ੀ ਸਹਾਇਤਾ ਇਕਰਾਰਨਾਮੇ ਅਤੇ ਦੁਨੀਆ ਭਰ ਦੇ ਵਿੱਚ ਕੁੱਲ ਸੱਠ ਬਿਲੀਅਨ ਅਮਰੀਕੀ ਡਾਲਰ ਦੀ ਅਮਰੀਕੀ ਸਹਾਇਤਾ ਨੂੰ ਖਤਮ ਕਰ ਰਿਹਾ ਹੈ, ਜਿਸ ਨਾਲ ਵਿਦੇਸ਼ਾਂ ਦੇ ਵਿੱਚ ਅਮਰੀਕੀ ਵਿਕਾਸ ਅਤੇ ਮਾਨਵਤਾਵਾਦੀ ਸਹਾਇਤਾ ਦੇ ਜ਼ਿਆਦਾਤਰ ਹਿੱਸੇ ਨੂੰ ਖਤਮ ਕਰਨ ਦੀਆਂ ਆਪਣੀਆਂ ਯੋਜਨਾਵਾਂ ਦੇ ਅੰਕੜੇ ਦਿੱਤੇ ਨੇ। ਪ੍ਰਸ਼ਾਸਨ ਦੇ ਦੁਆਰਾ ਦੱਸੀਆਂ ਗਈਆਂ ਕਟੌਤੀਆਂ ਨਾਲ ਵਕੀਲਾਂ ਦੀ ਪ੍ਰਸ਼ਾਸਨ ਦੇ ਨਾਲ ਚੱਲ ਰਹੀਆਂ ਅਦਾਲਤੀ ਲੜਾਈਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਅਤੇ U S Agency for International Development ਦੇ ਕੁਝ ਪ੍ਰੋਜੈਕਟ ਬਚ ਜਾਣਗੇ। ਅਮਰੀਕੀ ਰਾਸ਼ਟਰਪਤੀ ਟਰੰਪ ਪ੍ਰਸ਼ਾਸਨ ਦੁਨੀਆ ਭਰ ਦੇ ਵਿੱਚ U S Agency for International Development ਦੇ ਕੁਝ ਕਰਮਚਾਰੀਆਂ ਨੂੰ ਛੱਡ ਕੇ ਬਾਕੀ ਸਾਰੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਰਹੇ ਨੇ। ਨਾਲ ਹੀ ਹਜ਼ਾਰਾਂ ਕਰਮਚਾਰੀਆਂ ਨੂੰ ਛੁੱਟੀ ਤੇ ਭੇਜਣ ਸੰਬੰਧੀ ਵੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਅਮਰੀਕਾ ਵਿੱਚ ਲਗਭਗ ਦੋ ਹਜ਼ਾਰ U S Agency for International Development ਅਹੁਦੇ ਖਤਮ ਕਰ ਦਿੱਤੇ ਜਾਣਗੇ। ਸ਼ਿਕਾਗੋ ਦੇ ਵਿੱਚ ਇੱਕ ਵਿਅਕਤੀ ਦੀ ਲਾਟਰੀ ਨਿਕਲਣ ਦੇ ਨਾਲ ਭਾਰਤੀ ਮੂਲ ਦੇ ਗੁਜਰਾਤੀ ਦੀ ਬੱਲੇ-ਬੱਲੇ ਹੋ ਗਈ ਹੈ, ਕਿਉਂਕਿ ਉਸ ਨੂੰ ਲਾਟਰੀ ਦੀ ਟਿਕਟ ਵੇਚਣ ਦੇ ਬਦਲੇ ਇਕੱਤੀ ਹਜ਼ਾਰ ਡਾਲਰ ਦਾ ਬੋਨਸ ਮਿਲਿਆ, ਜਿਸ ਕਰਕੇ ਉਹ ਇਸ ਨੂੰ ਜੈਕਪਾਟ ਦੱਸ ਰਿਹਾ ਹੈ। ਬੀਤੇ ਦਿਨੀ ਅਮਰੀਕਾ ਦੇ ਸੂਬੇ ਸ਼ਿਕਾਗੋ ਦੇ ਵਿੱਚ ਇੱਕ ਭਾਰਤੀ ਮੂਲ ਦੇ ਗੁਜਰਾਤੀ ਦੀ ਸ਼ਰਾਬ ਦੀ ਦੁਕਾਨ ਤੋਂ ਖਰੀਦੀ ਲਾਟਰੀ ਤੇ ਤਿੰਨ ਦਸ਼ਮਲਵ ਇੱਕ ਮਿਲੀਅਨ ਅਮਰੀਕੀ ਡਾਲਰ ਦਾ ਜੈਕਪਾਟ ਲੱਗਿਆ। ਜਾਣਕਾਰੀ ਦੇ ਅਨੁਸਾਰ ਅਮਰੀਕਾ ਦੇ ਸ਼ਿਕਾਗੋ ਦੇ ਓਹੇਅਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਇੱਕ ਭਾਰਤੀ ਮੂਲ ਦੇ ਕੋਮਲ ਵਾਈਨ ਅਤੇ ਸ਼ਰਾਬ ਸਟੋਰ ਤੋਂ ਉਸਨੇ ਲਾਟਰੀ ਦੀ ਟਿਕਟ ਖਰੀਦੀ ਅਤੇ ਇਸ ਗੁਜਰਾਤੀ ਭਾਰਤੀ ਜੇਤੂ ਨੂੰ ਤਿੰਨ ਦਸ਼ਮਲਵ ਇੱਕ ਮਿਲੀਅਨ ਡਾਲਰ ਦਾ ਜੈਕਪਾਟ ਲੱਗਾ। ਇੰਨਾ ਹੀ ਨਹੀਂ, ਇਹ ਸ਼ਰਾਬ ਦੀ ਦੁਕਾਨ ਵੀ ਇੱਕ ਗੁਜਰਾਤੀ ਦੀ ਹੈ। ਇਸ ਦੇ ਮਾਲਕ ਦਾ ਨਾਮ ਆਸ਼ੀਸ਼ ਪਟੇਲ ਹੈ ਅਤੇ ਇਸ ਲਾਟਰੀ ਦੀ ਟਿਕਟ ਵੇਚਣ ਤੇ ਇਕੱਤੀ ਹਜ਼ਾਰ ਡਾਲਰ ਦਾ ਬੋਨਸ ਆਸ਼ੀਸ਼ ਨੂੰ ਵੀ ਮਿਲਿਆ। ਸ਼ਿਕਾਗੋ ਦੇ ਨਾਰਥ ਵੈਸਟ ਸਾਈਡ ਨੇੜੇ ਕੋਮਲ ਵਾਈਨ ਐਂਡ ਲਿਕਰ ਸਟੋਰ ਤੇ ਇੱਕ ਲਾਟਰੀ ਟਿਕਟ ਖਰੀਦਦਾਰ ਦੀ ਕਿਸਮਤ ਚਮਕ ਗਈ। ਇਸ ਕਰਕੇ ਸਟੋਰ ਦੇ ਮਾਲਕ ਪਟੇਲ ਨੂੰ ਇਕੱਤੀ ਹਜ਼ਾਰ ਡਾਲਰ ਦੀ ਜੇਤੂ ਟਿਕਟ ਵੇਚਣ ਦਾ ਬੋਨਸ ਮਿਲਿਆ। ਪਟੇਲ ਨੇ ਦੱਸਿਆ ਕਿ ਹੁਣ ਤੱਕ ਇਸ ਬੰਪਰ ਜੈਕਪਾਟ ਦਾ ਜੇਤੂ ਇਨਾਮ ਦੀ ਪੁਸ਼ਟੀ ਕਰਨ ਜਾਂ ਟਿਕਟ ਦਾ ਦਾਅਵਾ ਕਰਨ ਦੇ ਲਈ ਕੋਈ ਵੀ ਅੱਗੇ ਨਹੀਂ ਆਇਆ। ਪਟੇਲ ਨੇ ਕਿਹਾ ਕਿ ਸਾਨੂੰ ਅਜੇ ਤੱਕ ਨਹੀਂ ਪਤਾ ਕਿ ਇਹ ਖੁਸ਼ਕਿਸਮਤ ਲਾਟਰੀ ਦਾ ਜੇਤੂ ਕੌਣ ਹੈ, ਪਰ ਇੰਜ ਲੱਗਦਾ ਹੈ ਕਿ ਇਹ ਵਿਅਕਤੀ ਜਲਦ ਹੀ ਸਾਡੇ ਸਾਹਮਣੇ ਹੋਵੇਗਾ ਤੇ ਟਿਕਟ ਦਾ ਦਾਅਵਾ ਕਰੇਗਾ। ਇਸ ਵੇਲੇ ਕੋਈ ਵੀ ਆਮ ਗਾਹਕ ਜੋ ਸਾਡੇ ਸਟੋਰ ਤੇ ਆਉਂਦਾ, ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਲਾਟਰੀ ਜੇਤੂ ਆ ਗਿਆ। ਅਸੀਂ ਇੰਨੇ ਉਤਸ਼ਾਹਿਤ ਹਾਂ ਕਿ ਕੋਈ ਅਚਾਨਕ ਆ ਕੇ ਸਾਨੂੰ ਇਹ ਖਬਰ ਦਿੰਦਾ ਹੈ ਕਿ ਅਸੀਂ ਇਹ ਲਾਟਰੀ ਟਿਕਟ ਜਿੱਤ ਲਈ ਹੈ। ਨਿਊਯਾਰਕ ਦੇ ਵਿੱਚ ਇੱਕ ਭਾਰਤੀ ਮੂਲ ਦੇ ਡਾਕਟਰ ਨੂੰ ਦੋ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਡਾਕਟਰ ਤੇ ਚਾਰ ਔਰਤਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਛੋਹਣ ਦੇ ਇਲਜ਼ਾਮ ਲਗਾਏ ਗਏ ਸਨ, ਜਿਸ ਦੇ ਵਿੱਚ ਤਿੰਨ ਕੇਸਾਂ ਦੇ ਵਿੱਚ ਉਸ ਨੂੰ ਬਰੀ ਕਰ ਦਿੱਤਾ ਗਿਆ, ਪਰ ਇੱਕ ਕੇਸ ਦੇ ਵਿੱਚ ਉਸ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ।
ਅਮਰੀਕਾ ਵਿੱਚ ਇੱਕ ਗੁਜਰਾਤੀ ਮੂਲ ਦੇ ਭਾਰਤੀ ਡਾਕਟਰ ਨੂੰ ਔਰਤ ਮਰੀਜ਼ਾਂ ਨੂੰ ਛੋਹਣ ਦੇ ਦੋਸ਼ ਦੇ ਵਿੱਚ ਦੋ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਮਰੀਕਾ ਦੇ ਜਾਰਜੀਆ ਰਾਜ ਦੇ ਵਿੱਚ ਰਹਿਣ ਵਾਲੇ ਉਣਹੱਤਰ ਸਾਲਾ ਗੁਜਰਾਤੀ ਡਾਕਟਰ ਤੇ ਚਾਰ ਬਜ਼ੁਰਗ ਮਹਿਲਾ ਮਰੀਜ਼ਾਂ ਨੇ ਅਣਉਚਿਤ ਢੰਗ ਦੇ ਨਾਲ ਛੋਹਣ ਦੇ ਦੋਸ਼ ਲਗਾਏ ਸਨ। ਇਹਨਾਂ ਵਿੱਚੋਂ ਤਿੰਨ ਮਾਮਲਿਆਂ ਦੇ ਵਿੱਚ ਉਸ ਨੂੰ ਬਰੀ ਕਰ ਦਿੱਤਾ ਗਿਆ, ਪਰ ਚੌਥੇ ਮਾਮਲੇ ਦੇ ਵਿੱਚ ਉਸ ਨੂੰ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। Doctor Veterans Affairs Medical Center ਦੇ ਵਿੱਚ ਕੰਮ ਕਰ ਰਿਹਾ ਸੀ, ਜੋ ਬਜ਼ੁਰਗਾਂ ਅਤੇ ਸਾਬਕਾ ਸੈਨਿਕਾਂ ਨੂੰ ਡਾਕਟਰੀ ਸੇਵਾਵਾਂ ਪ੍ਰਦਾਨ ਕਰਦਾ ਸੀ। ਡਾਕਟਰ ਰਜੇਸ਼ ਪਟੇਲ ਵਿਰੁੱਧ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਡਾਕਟਰ ਰਜੇਸ਼ ਨੂੰ ਚਾਰ ਮਾਮਲਿਆਂ ਦੇ ਵਿੱਚੋਂ ਇੱਕ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। ਡਾਕਟਰ ਰਜੇਸ਼ ਨੂੰ ਆਪਣੀ ਕੈਦ ਦੀ ਸਜ਼ਾ ਤੋਂ ਇਲਾਵਾ ਪੰਦਰਾਂ ਸਾਲ ਨਿਗਰਾਨੀ ਦੇ ਅਧੀਨ ਰਿਹਾਈ ਦੀ ਸਜ਼ਾ ਕੱਟਣੀ ਪਵੇਗੀ। ਕਾਰਜਕਾਰੀ ਅਮਰੀਕੀ ਅਟਾਰਨੀ ਰਿਚਰਡ ਐਸ ਮੌਲਟਰੀ ਜੂਨੀਅਰ ਦੇ ਫੈਸਲੇ ਦਾ ਸਵਾਗਤ ਕਰਦੇ ਹੋਏ ਡਾਕਟਰ ਰਜੇਸ਼ ਪਟੇਲ ਨੇ ਵੈਟਰਨਸ ਅਫੇਅਰਸ ਡਾਕਟਰ ਵਜੋਂ ਆਪਣੇ ਅਹੁਦੇ ਦੀ ਵਰਤੋਂ ਉਹਨਾਂ ਬਜ਼ੁਰਗ ਮਹਿਲਾ ਮਰੀਜ਼ਾਂ ਦਾ ਜਿਨਸੀ ਸ਼ੋਸ਼ਣ ਕਰਨ ਦੇ ਲਈ ਕੀਤੀ, ਜਿਨ੍ਹਾਂ ਨੇ ਅਮਰੀਕਾ ਦੀ ਸੇਵਾ ਕੀਤੀ ਸੀ। ਡਾਕਟਰ ਪਟੇਲ ਦੇ ਅਪਰਾਧ ਨੂੰ ਵਿਸ਼ਵਾਸਘਾਤ ਅਤੇ ਆਪਣੇ ਅਹੁਦੇ ਦੀ ਦੁਰਵਰਤੋਂ ਦੱਸਿਆ ਗਿਆ। ਪਟੇਲ ਨੂੰ ਆਪਣੀ ਜੇਲ੍ਹ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਪੰਦਰਾਂ ਸਾਲਾਂ ਲਈ ਪ੍ਰੋਬੇਸ਼ਨ ਤੇ ਰੱਖਿਆ ਜਾਵੇਗਾ। ਮਤਲਬ ਹੈ ਕਿ ਨਿਯਮਤ ਤੌਰ ਤੇ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਕਰਨ ਤੋਂ ਇਲਾਵਾ ਉਸ ਨੂੰ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨੀ ਹੋਵੇਗੀ ਅਤੇ ਉਹ ਦਵਾਈ ਦੀ ਪ੍ਰੈਕਟਿਸ ਨਹੀਂ ਕਰ ਸਕੇਗਾ। ਅੱਜ ਦੇ ਅਮਰੀਕਾ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।